ਆਪਰੇਸ਼ਨ ਸਿੰਦੂਰ ਦਾ ਜ਼ਿਕਰ ਹੁੰਦਾ ਹੈ, ਕਈ ਐਕਸਪਰਟ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਪੂਰੀ ਤਿਆਰੀ ਨਹੀਂ ਸੀਗੀ, ਕਈ ਗਲਤੀਆਂ ਰਹਿ ਗਈਆਂ।
ਕੋਈ ਤਿਆਰੀ ਨਹੀਂ, ਕੁਛ ਨਹੀਂ ਗੱਲ, ਇਹ ਤਾਂ ਸਭ ਹੁਣ ਕਹਾਣੀਆਂ ਬਣਾਉਣ ਦੀ ਗੱਲ ਹੈ। ਕੀ ਸੀ ਇੰਡੀਆ ਦਾ ਆਬਜੈਕਟਿਵ? ਇਹ ਸੀ ਕਿ 11 9 ਸਾਡੇ ਅਸੀਂ ਟੈਰਰਿਸਟ ਕੈਂਪਸ ਨੂੰ ਉਡਾ ਦੇਣਾ ਹੈ ਔਰ 12 ਸਾਡੇ ਏਅਰ ਫੋਰਸ ਸਟੇਸ਼ਨ, ਜਿੱਥੋਂ ਇਹ ਲਾਂਚਿੰਗ ਹੋ ਰਹੀ ਹੈ, ਉਹਨਾਂ ਨੂੰ ਉਡਾ ਦੇਣਾ। That was our aim and these were our objectives. ਔਰ ਅਸੀਂ ਉਹ 9 ਉਡਾਤੇ ਔਰ 12 ਉਹਨਾਂ ਦੇ ਏਅਰ ਸਟੇਸ਼ਨ ਅਸੀਂ, ਏਅਰ ਫੋਰਸ ਸਟੇਸ਼ਨ ਅਸੀਂ ਹਿੱਟ ਕੀਤੇ। ਅਸੀਂ ਤਾਂ ਆਪਣਾ ਏਮ ਪੂਰਾ ਕਰ ਲਿਆ। ਹੁਣ ਜੰਗ ਦੇ ਵਿੱਚ ਅਗਰ 2, 4, 5 ਜਹਾਜ਼ ਗਿਰ ਗਏ ਤੇ ਫਿਰ ਕੀ ਹੋ ਗਿਆ? ਅਸੀਂ ਹੁਣ ਜਦ ਜਦ ਜੰਗ ਦੇ ਵਿੱਚ ਸਾਡੀ ਪਲਟਨਾਂ ਜਾਂਦੀਆਂ, ਤੁਹਾਡਾ ਖਿਆਲ ਅਸੀਂ ਕੋਈ ਮੋਰਚਾ ਜਿੱਤਦੇ ਹਾਂ ਵਿਦਆਊਟ ਕੈਜੂਅਲਟੀਜ਼? ਕਦੇ ਜੰਗ ਕਦੇ ਕੋਈ ਜਿੱਤਿਆ ਵਿਦਆਊਟ ਕੈਜੂਅਲਟੀਜ਼? ਇਹ ਰੌਲਾ ਪਾਉਣਾ ਕਿ ਜੀ ਜਹਾਜ਼ ਗਿਰ ਗਏ ਜੀ, ਗਿਰ ਗਏ, ਗਿਰ ਗਏ, ਦੋ ਚਾਰ ਹੋਰ ਵੀ ਗਿਰ ਜਾਂਦੇ, ਗਿਰ ਜਾਂਦੇ, ਕਿਆ ਬੜੀ ਗੱਲ ਹੈ?
ਸਕਸੈਸਫੁਲ ਆਪਰੇਸ਼ਨ ਸਿੰਦੂਰ ਹੈ?
Operation was 100% successful. 9 ਦੇ 9 ਟੈਰਰਿਸਟ ਕੈਂਪ ਉਡਾਤੇ, 12 ਦੇ 12, ਇਨਕਲੂਡਿੰਗ ਜੇਕੋਬਾਬਾਦ, ਜਿਹੜਾ ਥੋੜਾ ਰਾਵਲਪਿੰਡੀ ਦੇ ਨਾਲ ਹੈ, ਐਂਡ ਬਹਾਵਲਪੁਰ ਐਂਡ ਆਲ, ਸਾਰੇ ਅਸੀਂ ਉਡਾ ਦਿੱਤੇ ਵੇ ਜਿੱਥੇ ਉਹਨਾਂ ਦੇ ਮੇਨ ਸਟੇਸ਼ਨ ਸੀ।
ਪੂਰੀ ਤਿਆਰੀ ਨਾਲ ਸੀਗੇ ਜਾਂ ਤੁਹਾਨੂੰ ਲੱਗਦਾ ਕਿ ਥੋੜਾ ਸਮਾਂ ਹੋਰ ਚਾਹੀਦਾ ਸੀ, ਕੁਝ ਕਮੀਆਂ ਸੀ?
ਦੇਖੋ, you Can't launch an act. ਦੇਖੋ, every army is on stand by. Time ਮਿਲ ਦੀ ਲੋੜ ਹੈ ਉਹਨਾਂ ਨੂੰ। ਹੁਣ ਕੋਈ ਤੁਹਾਡੇ ਸਕੁਆਡਰਨ ਆ ਰਿਹਾ ਫਰੋਮ ਗਵਾਲੀਅਰ, ਕੋਈ ਆ ਰਿਹਾ ਫਰੋਮ ਜੋਧਪੁਰ, ਕੋਈ ਆ ਰਿਹਾ ਕਿਤੇ। ਇਹ ਕੋਆਰਡੀਨੇਸ਼ਨ, you think it is ਐ ਤਾਂ ਨਹੀਂ ਹੁੰਦਾ ਕਿ ਤੁਸੀਂ ਜਹਾਜ਼ ਚੜ੍ਹ ਜਾਓ ਔਰ ਸਾਰੇ ਇਕੱਠੇ ਹੋ ਜਾਓ। Everyone is given timings and controls and all. ਤੇ ਜਿਹੜਾ ਜਿਸ ਤਰੀਕੇ ਨਾਲ ਅਸੀਂ ਅਟੈਕ ਕੀਤਾ ਕੀਤਾ, but most of the firing ਅਸੀਂ ਪਾਕਿਸਤਾਨ ਨਹੀਂ ਐਂਟਰ ਕੀਤਾ, ਅਸੀਂ ਬਿਯੋਂਡ ਵਿਜ਼ੂਅਲ ਰੇਂਜ ਦੇ ਮਿਸਾਈਲਸ ਫਾਇਰ ਕੀਤੇ, that from about up to 130. In fact, ਉਹ ਕਹਿ ਰਹੇ ਨੇ ਕਿ ਇੱਕ ਅਸੀਂ ਆਰਮੀ ਚੀਫ, ਏਅਰ ਚੀਫ ਨੇ ਹੁਣ ਕਿਹਾ ਕਿ ਇੱਕ ਅਸੀਂ ਉਹਨਾਂ ਦਾ AWACS aircraft from 160 kilometres ਅਸੀਂ ਸ਼ੂਟ ਡਾਊਨ ਕੀਤਾ। They must have done it. ਅਗਰ ਆਰਮੀ ਏਅਰ ਚੀਫ ਕਰ ਰਿਹਾ, ਜ਼ਰੂਰ ਠੀਕ ਗੱਲ ਹੋਣੀ ਹੈ।
ਲੇਕਿਨ ਸੋਸ਼ਲ ਮੀਡੀਆ ਦਾ ਮੈਂ ਫਿਰ ਜ਼ਿਕਰ ਕਰਦਾ, ਕਹਿੰਦੇ ਚਰਚਾ ਚੱਲਦੀ ਜਿਵੇਂ ਬੰਗਲਾਦੇਸ਼ ਬਣਾਤਾ ਦੋ ਟੋਟੇ ਕਰਕੇ, ਜਿਹੜਾ ਪੀਓਕੇ ਵਾਲਾ ਕਸ਼ਮੀਰ ਆ ਉਹ ਮੌਕਾ ਸੀਗਾ, ਰਾਈਟ ਟਾਈਮ ਸੀ, ਪੂਰਾ ਦੇਸ਼ ਨਾਲ ਖੜਾ ਸੀਗਾ, ਪੀਓਕੇ ਨਾਲ ਲੈ ਲੈਣਾ ਚਾਹੀਦਾ ਸੀ।
ਅਸੀਂ ਸੁਣਦੇ ਰਹਿੰਦੇ ਹਾਂ ਕਿ ਪੀਓਕੇ ਤੇ ਨਜ਼ਰਾਂ ਨੇ। ਤੁਹਾਡਾ ਖਿਆਲ ਪਾਕਿਸਤਾਨ ਨੂੰ ਨਹੀਂ ਪਤਾ? They also know ਔਰ they are fully operational in that area. ਉਹੀ ਤਾਂ ਸਾਡੀ ਸੀਜ਼ਫਾਇਰ ਲਾਈਨ ਹੈ, ਪੀਰ ਪੰਜਾਲ ਰੇਂਜ ਜੋ ਜਾਰੀ ਹੈ, right from which is covered by our divisions, and ਉੱਥੋਂ ਹੀ ਤਾਂ ਆ ਰਹੇ ਨੇ ਪੀਓਕੇ ਤੋਂ ਇਹ ਜਿਹੜੇ ਟੈਰਰਿਸਟ ਆ ਰਹੇ ਨੇ ਅੰਦਰ ਅੰਦਰ ਗੜਬੜ ਕਰਨ ਵਾਸਤੇ। ਇਹ ਉਹਨਾਂ ਨੂੰ ਵੀ ਪਤਾ ਹੈ, ਉਹ ਵੀ ਤਿਆਰ ਬੈਠੇ ਨੇ। ਤੇ ਕੋਈ ਜੰਗ ਹੋਣੀ ਹੈ, ਹੋਣੀ ਹੈ ਕਿਸੇ ਨਾ ਕਿਸੇ ਦਿਨ, ਲੇਕਿਨ ਕੈਜੂਅਲਟੀਜ਼ ਹਾਈ ਹੋਣੀ ਹੈ ਉੱਥੇ ਹੁਣ। ਐਂਡ ਹੁਣ ਜੰਗ ਵੀ ਹੁਣ ਹੋਰ ਕਿਸਮ ਦੇ ਹੋਣ ਲੱਗ ਗਏ। ਪਹਿਲਾਂ ਤਾਂ ਤਲਵਾਰਾਂ ਨਾਲ ਜੰਗ ਕਰਦੇ ਸੀ ਘੋੜਿਆਂ ਤੇ ਚੜ੍ਹ ਕੇ, ਫਿਰ ਅਸੀਂ ਰਾਈਫਲਾਂ ਤੇ ਆ ਗਏ।